ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਲਖਵਿੰਦਰ ਸਿੰਘ ਸੰਧੂ ਦੁਆਰਾ ਲਿਖਿਆ ਗਿਆ ਨਾਵਲ ਅਧੂਰਾ ਬਚਪਨ ਦਾ ਭਾਗ 10ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਰਾਜੀ, ਤੇਰੀ ਚਿੱਠੀ ਕਾਪੀ 'ਚ ਵੇਖ ਕੇ ਮੈਂ ਬਹੁਤ ਹੈਰਾਨ ਹੋਇਆ। ਮੈਂ ਕਦੇ ਵੀ ਤੈਨੂੰ ਇਸ ਨਜ਼ਰ ਨਾਲ ਨਹੀਂ ਵੇਖਿਆ। ਤੇਰੇ ਬਾਪੂ ਜੀ ਤੇ ਮੇਰੇ ਨਾਨਾ ਜੀ ਦੋਸਤ ਹਨ। ਤੇਰਾ ਭਰਾ ਗੁਰਮੇਲ ਮੇਰੇ ਮਾਮੇ ਦਾ ਜਿਗਰੀ ਯਾਰ ਹੈ। ਤੈਨੂੰ ਵੀ ਪਤਾ, ਇਸ ਹਿਸਾਬ ਨਾਲ ਤਾਂ ਤੂੰ ਮੇਰੀ ਮਾਸੀ ਲੱਗਦੀ ਆ। ਜੋ ਤੂੰ ਸੋਚ ਰਹੀ ਆ ਉਹ ਆਪਣੇ 'ਚ ਕਦੇ ਵੀ ਨਹੀਂ ਹੋ ਸਕਦਾ। ਮੇਰੇ ਮਾਮੇ ਨੇ ਆਪਦੀ ਜ਼ਿੰਮੇਵਾਰੀ 'ਤੇ ਮੈਨੂੰ ਇਸ ਸਕੂਲ 'ਚ ਪੜ੍ਹਨ ਲਾਇਆ। ਮੈਂ ਨਹੀਂ ਚਾਹੁੰਦਾ ਉਸ ਨੂੰ ਨਿਰਾਸ਼ਤਾ ਹੋਵੇ, ਪਰ ਮੈਂ ਤੇਰੇ ਨਾਲ ਇੱਕ ਵਾਅਦਾ ਕਰਦਾ, ਅੱਜ ਤੋਂ ਆਪਾਂ ਵਧੀਆ ਦੋਸਤ ਹਾਂ। ਤੂੰ ਮੈਨੂੰ ਆਪਣੀ ਦੋਸਤੀ ਦੇ ਕਾਬਲ ਸਮਝਿਆ, ਮੇਰੇ ਲਈ ਇਹੀ ਬਹੁਤ ਵੱਡੀ ਗੱਲ ਆ। ਤੈਨੂੰ ਨਹੀਂ ਪਤਾ ਮੈਂ ਕੀ ਕੀ ਕਰਤੂਤਾਂ ਕੀਤੀਆਂ ਨੇ ਸ਼ਹਿਰ 'ਚ। ਦੀਪ ਨੇ ਚਿੱਠੀ ਵਿੱਚ ਸਾਰੀ ਗੱਲ ਲਿਖ ਕੇ ਚਿੱਠੀ ਉਸਦੇ ਬੈਗ 'ਚ ਪਾ ਦਿੱਤੀ। ਉਸਨੇ ਇਸ਼ਾਰੇ ਨਾਲ ਰਾਜੀ ਨੂੰ ਸਮਝਾਇਆ ਕਿ ਚਿੱਠੀ ਉਸਦੇ ਬੈਗ ਵਿੱਚ ਹੈ। ਰਾਜੀ ਨੇ ਚਿੱਠੀ ਕੱਢ ਕੇ ਪੜ੍ਹੀ। ਹੁਣ ਉਹ ਅੱਗੇ ਤੋਂ ਵੱਧ ਦੀਪ ਵੱਲ ਵੇਖਦੀ। ਉਸਨੇ ਦੀਪ ਨੂੰ ਇੱਕ ਹੋਰ ਚਿੱਠੀ ਲਿਖੀ, ਜਿਸ ਵਿੱਚ ਉਸਨੇ ਦੱਸਿਆ ਕਿ ਉਸਦੀ ਮਤਰੇਈ ਮਾਂ ਉਸ ਨਾਲ ਬਹੁਤ ਬੁਰਾ ਵਿਵਹਾਰ ਕਰਦੀ ਆ। ਦੀਪ ਨੇ ਵੀ ਚਿੱਠੀ ਲਿਖ ਕੇ ਉਸ ਨੂੰ ਨਾਨੀ ਦੇ ਮਾੜੇ ਵਿਵਹਾਰ ਬਾਰੇ ਦੱਸਿਆ। ਹੁਣ ਉਹਨਾਂ ਦਾ ਚਿੱਠੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਰਾਜੀ, ਮੈਂ ਕਲਾਸ 'ਚੋਂ ਸਭ ਤੋਂ ਵੱਧ ਨੰਬਰ ਲੈ ਕੇ ਆਪਣਾ ਨਾਂ ਸਕੂਲ ਦੇ ਬੋਰਡ 'ਤੇ ਲਿਖਵਾਉਣਾ, ਤਾਂ ਜੋ ਮੇਰੇ ਮਾਮੇ ਨੂੰ ਆਪਣੇ ਫੈਸਲੇ 'ਤੇ ਫਕਰ ਹੋਵੇ। ਦੀਪ, ਤੇਰੇ ਬਿਨਾਂ ਦੱਸ ਕਲਾਸ 'ਚ ਕੋਈ ਹੋਰ ਬੱਚਾ ਹੈ ਜੋ ਪੜ੍ਹਾਈ 'ਚ ਤੇਰਾ ਮੁਕਾਬਲਾ ਕਰ ਸਕੇ? ਦੀਪ, ਤੂੰ ਮੈਨੂੰ ਲੰਬੀ ਸਾਰੀ ਚਿੱਠੀ ਲਿਖਿਆ ਕਰ, ਰਾਜੀ ਨੇ ਚਿੱਠੀ 'ਚ ਲਿਖਿਆ। ਲੈ ਦੱਸ, ਫਿਰ ਮੈਂ ਪੜ੍ਹੂੰ ਕਦੋਂ? ਤੂੰ ਵੀ ਪੜ੍ਹਾਈ ਵੱਲ ਧਿਆਨ ਦੇ, ਇਸ ਵਾਰ ਆਪਣੇ ਬੋਰਡ ਦੇ ਪੇਪਰ ਹਨ। ਦੀਪ ਨੇ ਹਰ ਵਾਰ ਉਸ ਨੂੰ ਸਮਝਾਉਣਾ, ਪਰ ਰਾਜੀ ਸੀ ਕਿ ਸਮਝਣ ਦਾ ਨਾਂ ਨਹੀਂ ਸੀ ਲੈ ਰਹੀ। ਦੀਪ ਭਾਵੇਂ ਸਾਰਾ ਦਿਨ ਘਰ ਦਾ ਕੰਮ ਕਰਦਾ, ਆਪਣੇ ਛੋਟੇ ਮਾਮੇ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ, ਪਰ ਫਿਰ ਵੀ ਨਾਨੀ ਤੋਂ ਉਸ ਨੂੰ ਉਹ ਪਿਆਰ ਨਾ ਮਿਲਦਾ ਜਿਸ ਦੀ ਉਹ ਆਸ ਕਰਦਾ ਸੀ। ਨਾਨੀ ਉਸ ਨਾਲ ਖਾਣ ਪੀਣ 'ਚ ਵਿਤਕਰਾ ਕਰਦੀ। ਵਰਿਆਮ ਸਿੰਘ ਕੋਲ ਜੀਪ ਸੀ, ਪਰ ਉਹ ਆਪ ਨਹੀਂ ਸੀ ਚਲਾ ਸਕਦਾ। ਜਦੋਂ ਉਸਨੇ ਕਿਤੇ ਜਾਣਾ ਹੁੰਦਾ ਤਾਂ ਉਸ ਨੂੰ ਸੀਰੀ, ਜੋ ਟਰੈਕਟਰ ਚਲਾਉਂਦਾ ਸੀ, ਦਾ ਕੰਮ ਛੱਡ ਕੇ ਨਾਲ ਲਿਜਾਣਾ ਪੈਂਦਾ। ਪਰ ਹੁਣ ਦੀਪ ਛੁੱਟੀ ਵਾਲੇ ਦਿਨ ਆਪਣੇ ਨਾਨਾ ਨਾਨੀ ਨੂੰ ਰਿਸ਼ਤੇਦਾਰੀਆਂ 'ਚ ਲੈ ਜਾਂਦਾ। ਰਿਸ਼ਤੇਦਾਰਾਂ ਕੋਲ ਨਾਨੀ ਨੇ ਕਹਿਣਾ, ਇਹ ਮਾਖੀ ਦਾ ਮੁੰਡਾ ਸ਼ਹਿਰ 'ਚ ਪੜ੍ਹਦਾ ਸੀ, ਪਰ ਵਿਗੜ ਗਿਆ ਸੀ। ਫਿਰ ਇਹਦਾ ਮਾਮਾ ਸਾਡੇ ਕੋਲ ਲੈ ਆਇਆ। ਹੁਣ ਸਾਡੇ ਪਿੰਡ ਵਾਲੇ ਸਕੂਲ 'ਚ ਪੜ੍ਹਦਾ, ਬਿਨਾਂ ਕੋਈ ਉਲਾਂਭਾ ਦਵਾਈ ਆਪਦੇ ਘਰੇ ਜਾਵੇ, ਬਸ ਇਹੋ ਅਰਦਾਸ ਆ। ਨਾਨੀ ਦੀਆਂ ਗੱਲਾਂ ਸੁਣ ਕੇ ਦੀਪ ਨੇ ਕੋਲ ਬੈਠੇ ਨੇ ਸਮਾਈਲ ਦੇ ਜਾਣੀ। ਦੀਪ ਹੁਣ ਤੱਕ ਨਾਨੀ ਦੇ ਬੋਲਾਂ ਦਾ ਆਦੀ ਹੋ ਗਿਆ ਸੀ। ਉਸਨੇ ਆਪਣਾ ਧਿਆਨ ਆਪਣੇ ਕੰਮ ਵਿੱਚ ਲਾਇਆ ਹੋਇਆ ਸੀ।
ਇੱਕ ਦਿਨ ਦੀਪ ਦੀ ਨਾਨੀ ਨੂੰ ਹਲਕਾ ਹਲਕਾ ਬੁਖਾਰ ਸੀ, ਪਰ ਫਿਰ ਵੀ ਉਸਨੇ ਅੱਜ ਸਾਰੇ ਬੱਚਿਆਂ ਨੂੰ ਸਕੂਲ ਜਾਣ ਲਈ ਰੋਟੀ ਬਣਾ ਕੇ ਦਿੱਤੀ। ਬੱਚੇ ਅੱਧੀ ਛੁੱਟੀ ਨੂੰ ਘਰ ਨਹੀਂ ਸੀ ਆਉਂਦੇ, ਰੋਟੀ ਨਾਲ ਹੀ ਲੈ ਜਾਂਦੇ ਸਨ। ਉਸ ਦਿਨ ਦੀਪ ਕੋਲ ਵੀ ਅੱਧੀ ਛੁੱਟੀ ਵੇਲੇ ਆਪਣਾ ਟਿਫਨ ਸੀ, ਪਰ ਉਹ ਫਿਰ ਵੀ ਅੱਧੀ ਛੁੱਟੀ ਵੇਲੇ ਘਰ ਆ ਗਿਆ, ਕਿਉਂਕਿ ਸਵੇਰੇ ਨਾਨੀ ਦੀ ਤਬੀਅਤ ਨੇ ਉਸ ਦੀ ਚਿੰਤਾ ਵਧਾ ਦਿੱਤੀ। ਉਸ ਦਾ ਮਨ ਸੀ ਕਿ ਉਹ ਘਰ ਜਾ ਕੇ ਨਾਨੀ ਨੂੰ ਵੇਖ ਕੇ ਆਵੇਗਾ। ਉਸ ਦਾ ਸ਼ੱਕ ਸਹੀ ਨਿਕਲਿਆ। ਨਾਨੀ ਨੂੰ ਬਹੁਤ ਤੇਜ਼ ਬੁਖਾਰ ਸੀ। ਉਹ ਬੇਸੁੱਧ ਮੰਜੇ 'ਤੇ ਪਈ ਸੀ। ਜਦੋਂ ਦੀਪ ਨੇ ਉਸ ਦੇ ਮੱਥੇ 'ਤੇ ਹੱਥ ਰੱਖਿਆ, ਉਹ ਭੱਠੀ ਵਾਂਗ ਤਪ ਰਿਹਾ ਸੀ। ਉਹ ਭੱਜ ਕੇ ਡਾਕਟਰ ਕੋਲ ਗਿਆ। ਦਰਅਸਲ ਇੱਕ ਫੌਜੀ ਡਾਕਟਰ ਮਾਖੀ ਦੀ ਤਾਈ ਦੀ ਬੈਠਕ ਵਿੱਚ ਰਹਿੰਦਾ, ਜੋ ਨੇੜੇ ਹੀ ਸੀ। ਡਾਕਟਰ ਨੂੰ ਉਹ ਨਾਲ ਹੀ ਲੈ ਆਇਆ। ਡਾਕਟਰ ਨੇ ਨਾਨੀ ਦੇ ਇੰਜੈਕਸ਼ਨ ਲਾਇਆ ਤੇ ਦੀਪ ਨੂੰ ਹਦਾਇਤ ਕੀਤੀ ਕਿ ਜਿੰਨਾ ਚਿਰ ਬੁਖਾਰ ਨਹੀਂ ਉਤਰਦਾ, ਉਹ ਠੰਡੇ ਪਾਣੀ ਦੀਆਂ ਪੱਟੀਆਂ ਨਾਨੀ ਦੇ ਮੱਥੇ 'ਤੇ ਰੱਖੀ ਜਾਵੇ। ਦੀਪ ਦੀਆਂ ਕਿਤਾਬਾਂ ਦਾ ਬਸਤਾ ਸਕੂਲ ਹੀ ਸੀ, ਪਰ ਉਹ ਸਭ ਕੁਝ ਭੁੱਲ ਕੇ ਨਾਨੀ ਦੀ ਸੇਵਾ ਵਿੱਚ ਜੁਟ ਗਿਆ। ਉਸਨੇ ਨਾਨੀ ਦੇ ਮੱਥੇ 'ਤੇ ਠੰਡੇ ਪਾਣੀ ਦੀਆਂ ਪੱਟੀਆਂ ਰੱਖਣੀਆਂ ਸ਼ੁਰੂ ਕਰ ਦਿੱਤੀਆਂ। ਥੋੜ੍ਹੀ ਦੇਰ 'ਚ ਨਾਨੀ ਦਾ ਬੁਖਾਰ ਘਟ ਗਿਆ। ਦੀਪ ਨੇ ਨਾਨੀ ਨੂੰ ਦੁੱਧ ਦਾ ਇੱਕ ਗਿਲਾਸ ਦਿੱਤਾ, ਜੋ ਨਾਨੀ ਜ਼ਿਆਦਾ ਪੀ ਨਾ ਸਕੀ। ਥੋੜ੍ਹੀ ਦੇਰ 'ਚ ਡਾਕਟਰ ਦੁਬਾਰਾ ਪਤਾ ਲੈਣ ਆਇਆ। "ਸਰਪੰਚਣੀ ਜੀ, ਤੁਹਾਨੂੰ ਬਹੁਤ ਹੀ ਤੇਜ਼ ਬੁਖਾਰ ਸੀ। ਜੇ ਤੁਹਾਡਾ ਦੋਹਤਾ ਨਾ ਆਉਂਦਾ ਤਾਂ ਕੁਝ ਵੀ ਹੋ ਸਕਦਾ ਸੀ। ਉਹ ਤਾਂ ਕੁਦਰਤੀ ਮੈਂ ਵੀ ਦੁਕਾਨ 'ਤੇ ਹੀ ਸੀ, ਜੋ ਬਚਤ ਰਹਿ ਗਈ," ਡਾਕਟਰ ਨੇ ਕਿਹਾ। "ਇਹ ਤਾਂ ਸਕੂਲ ਗਿਆ ਸੀ, ਮੈਨੂੰ ਵੀ ਨਹੀਂ ਪਤਾ ਲੱਗਿਆ ਕਦੋਂ ਇਹ ਘਰ ਆਇਆ ਤੇ ਕਦੋਂ ਤੁਹਾਨੂੰ ਬੁਲਾ ਲਿਆਇਆ। ਇਹ ਵਿਚਾਰਾ ਤਾਂ ਉਦੋਂ ਦਾ ਪਾਣੀ ਦੀਆਂ ਠੰਡੀਆਂ ਪੱਟੀਆਂ ਰੱਖੀ ਜਾਂਦਾ ਮੇਰੇ ਸਿਰ 'ਤੇ," ਨਾਨੀ ਨੇ ਕਿਹਾ। "ਮੈਂ ਹੀ ਕਹਿ ਕੇ ਗਿਆ ਸੀ, ਐਨੇ ਤੇਜ਼ ਬੁਖਾਰ ਨਾਲ ਕਈ ਵਾਰ ਦਿਮਾਗ ਦੀ ਨਾੜੀ ਫਟ ਜਾਂਦੀ ਆ," ਡਾਕਟਰ ਨੇ ਕਿਹਾ। ਕੁਝ ਹੋਰ ਦਵਾਈਆਂ ਦੇ ਕੇ ਡਾਕਟਰ ਚਲਾ ਗਿਆ, ਪਰ ਦੀਪ ਨਾਨੀ ਦੇ ਕੋਲ ਬੈਠਾ ਰਿਹਾ। ਨਾਨੀ ਉਸ ਨੂੰ ਇਕਟਕ ਪਿਆਰ ਨਾਲ ਵੇਖਦੀ ਰਹੀ। ਦੀਪ ਨੂੰ ਨਾਨੀ ਦਾ ਇਸ ਤਰ੍ਹਾਂ ਦੇਖਣਾ ਬਹੁਤ ਵਧੀਆ ਲੱਗਾ। ਦੀਪ ਛੁੱਟੀ ਦੇ ਟਾਈਮ ਭੱਜ ਕੇ ਸਕੂਲ ਤੋਂ ਆਪਣਾ ਬਸਤਾ ਲੈ ਆਇਆ। ਰਾਜੇ ਨੇ ਉਸ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਉਹ ਅੱਧੀ ਛੁੱਟੀ ਬਾਅਦ ਸਕੂਲ ਕਿਉਂ ਨਹੀਂ ਆਇਆ, ਪਰ ਉਹ ਕਾਹਲੀ-ਕਾਹਲੀ ਆਪਦਾ ਬਸਤਾ ਲੈ ਕੇ ਘਰ ਆ ਗਿਆ ਸੀ। ਨਾਨੀ ਤਾਂ ਸ਼ਾਮ ਦਾ ਕੰਮ ਨਹੀਂ ਸੀ ਕਰ ਸਕਦੀ, ਨਾ ਮੱਝਾਂ ਦੀਆਂ ਧਾਰਾਂ ਦਾ, ਨਾ ਰੋਟੀ ਟੁੱਕ ਦਾ। ਨਾਨੀ ਨੇ ਪਾਲੀ ਨੂੰ ਕਿਹਾ ਕਿ ਉਹ ਮਾਂ ਨੂੰ ਸੱਦ ਲਿਆਵੇ ਤਾਂ ਜੋ ਸ਼ਾਮ ਦਾ ਕੰਮ ਹੋ ਸਕੇ। ਪਾਲੀ ਦੀ ਮਾਂ ਤਾਂ ਆ ਗਈ ਕੰਮ ਕਰਨ, ਪਰ ਉਸ ਨੂੰ ਪਤਾ ਨਹੀਂ ਸੀ ਕਰਨਾ ਕੀ ਆ। ਪਰ ਦੀਪ ਕਿਉਂਕਿ ਰੋਜ਼ ਨਾਨੀ ਨਾਲ ਕੰਮ ਕਰਵਾਉਂਦਾ ਸੀ, ਉਸਨੇ ਉਸ ਨੂੰ ਦੱਸ ਕੇ ਸਾਰਾ ਕੰਮ ਕਰਵਾਇਆ। ਮੱਝਾਂ ਦੀਆਂ ਧਾਰਾਂ ਕਢਵਾਈਆਂ, ਦੁੱਧ ਨੂੰ ਸੰਭਾਲਿਆ, ਉਸ ਨੂੰ ਕਹਿ ਕੇ ਤੌੜੀ ਹਾਰੇ 'ਚੋਂ ਕਢਵਾਈ, ਸਭ ਲਈ ਸ਼ਾਮ ਦੀ ਚਾਹ ਬਣਵਾਈ। ਉਸਨੇ ਰਾਤ ਦੀ ਰੋਟੀ ਤੱਕ ਉਸ ਤੋਂ ਬਣਵਾ ਲਈ, ਉਸ ਤੋਂ ਸਾਰਾ ਕੰਮ ਕਰਵਾਇਆ। ਦੁਕਾਨ ਤੋਂ ਡਬਲ ਰੋਟੀ ਲਿਆ ਕੇ ਗਰਮ ਦੁੱਧ 'ਚ ਪਾ ਕੇ ਨਾਨੀ ਨੂੰ ਖਾਣ ਲਈ ਦਿੱਤੀ। ਨਾਨੀ ਨੂੰ ਦਵਾਈ ਦਿੱਤੀ। ਸਵੇਰ ਤੱਕ ਨਾਨੀ ਠੀਕ ਹੋ ਗਈ।
ਦੀਪ ਨੇ ਪਾਲੇ ਦੀ ਮਾਂ ਨੂੰ ਸਵੇਰੇ ਆਉਣ ਵਾਸਤੇ ਵੀ ਕਹਿ ਦਿੱਤਾ ਸੀ, ਤਾਂ ਜੋ ਸਵੇਰ ਦੀਆਂ ਧਾਰਾਂ ਵੀ ਸਮੇਂ ਸਿਰ ਕੱਢੀਆਂ ਜਾ ਸਕਣ। ਸਵੇਰ ਨੂੰ ਨਾਨੀ ਵੀ ਕਾਇਮ ਹੋ ਗਈ ਸੀ। ਸਵੇਰੇ ਜਦੋਂ ਰੋਜ਼ ਵਾਂਗ ਦੀਪ ਜਲਦੀ ਉੱਠਿਆ ਤਾਂ ਨਾਨੀ ਨੇ ਪਿਆਰ ਨਾਲ ਉਸਦੇ ਸਿਰ ਤੇ ਹੱਥ ਫੇਰ ਕੇ ਕਿਹਾ, ਪੁੱਤ ਤੂੰ ਆਰਾਮ ਕਰ ਲਾ, ਅਜੇ ਕੱਲ੍ਹ ਦਾ ਭੱਜਿਆ ਫਿਰਦਾ ਮੇਰੇ ਅੱਗੇ ਪਿੱਛੇ। ਮੈਂ ਹੁਣ ਠੀਕ ਆਂ, ਮੈਂ ਕਰਵਾ ਲੂੰ ਕੰਮ ਉਸ ਤੋਂ ਆਪੇ। ਤੂੰ ਪੁੱਤ ਆਰਾਮ ਕਰ ਲਾ, ਸਕੂਲ ਵੀ ਜਾਣਾ ਫੇਰ। ਪਹਿਲੀ ਵਾਰ ਨਾਨੀ ਨੇ ਦੀਪ ਨੂੰ ਇੰਨੇ ਪਿਆਰ ਨਾਲ ਬੁਲਾਇਆ ਸੀ। ਨਹੀਂ ਨਾਨੀ, ਮੈਂ ਕਰ ਲੈਣਾ ਕੰਮ ਉਸ ਤੋਂ ਕੱਲ੍ਹ ਵਾਂਗੂ, ਤੁਸੀਂ ਅਜੇ ਆਰਾਮ ਕਰੋ। ਦੀਪ ਨੇ ਵੀ ਨਾਨੀ ਨੂੰ ਕਿਹਾ। ਨਾ ਮੇਰਾ ਪੁੱਤ, ਉਹ ਮੇਰੇ ਆਪਦੇ ਵੀ ਜੰਮੇ ਨੇ ਦੋ, ਕਿਸੇ ਨੇ ਕੱਲ੍ਹ ਇਹ ਵੀ ਨਹੀਂ ਪੁੱਛਿਆ ਕਿ ਮਾਂ ਤੂੰ ਠੀਕ ਆ ਕਿ ਨਹੀਂ। ਕੰਮ 'ਚ ਹੱਥ ਵਟਾਉਣਾ ਤਾਂ ਦੂਰ ਦੀ ਗੱਲ ਸੀ। ਇੱਕ ਤੂੰ ਸੀ ਪੁੱਤ, ਕੱਲ੍ਹ ਦੇ ਨੇ ਅੱਡੀ ਨਹੀਂ ਲਾਈ ਧਰਤੀ ਤੇ, ਭੰਬੀਰੀ ਵਾਂਗਰ ਘੁੰਮ ਕੇ ਸਾਰਾ ਕੰਮ ਕਰਵਾ ਦਿੱਤਾ। ਨਾਨੀ ਨੇ ਫੇਰ ਪਿਆਰ ਨਾਲ ਕਿਹਾ। ਨਾਨੀ ਹੁਣ ਠੀਕ ਸੀ, ਉਹ ਫੇਰ ਆਪਣੇ ਕੰਮ 'ਚ ਲੱਗ ਗਈ। ਦੀਪ ਤੇ ਬਾਕੀ ਬੱਚੇ ਸਕੂਲ ਚਲੇ ਗਏ, ਪਰ ਦੀਪ ਪ੍ਰਤੀ ਨਾਨੀ ਦਾ ਵਰਤਾਰਾ ਬਿਲਕੁਲ ਬਦਲ ਗਿਆ ਸੀ। ਹੁਣ ਉਹ ਖਾਣ ਪੀਣ 'ਚ ਵੀ ਦੀਪ ਨਾਲ ਦਰੈਤ ਨਾ ਕਰਦੀ। ਜਦੋਂ ਵੀ ਕੋਈ ਜਨਾਨੀ ਦੀਪ ਦੀ ਨਾਨੀ ਕੋਲ ਆਉਂਦੀ, ਨਾਨੀ ਦੀਪ ਦੀਆਂ ਤਾਰੀਫਾਂ ਦੇ ਪੁੱਲ ਬੰਨ੍ਹ ਦਿੰਦੀ। ਆਹ ਤਾਂ ਮਾਖੀ ਦੇ ਮੁੰਡੇ ਦੀਪ ਨੇ ਮੈਨੂੰ ਬਚਾ ਲਿਆ। ਭੱਠੀ ਵਾਂਗੂ ਤਪ ਰਹੀ ਸੀ ਮੈਂ ਤਾਂ, ਬੇਸੁੱਧ ਸੀ। ਇਹ ਵਿਚਾਰੇ ਦੇ ਦਿਲ 'ਚ ਪਤਾ ਨਹੀਂ ਕੀ ਆਇਆ। ਅੱਧੀ ਛੁੱਟੀ ਵੇਲੇ ਸਕੂਲੋਂ ਪਤਾ ਲੈਣ ਆਇਆ, ਫਿਰ ਭਾਈ ਭੱਜ ਕੇ ਡਾਕਟਰ ਨੂੰ ਲਿਆਇਆ। ਮੇਰੇ ਸਿਰ ਤੇ ਠੰਡੀਆਂ ਪੱਟੀਆਂ ਲਾਈਆਂ, ਫੇਰ ਕਿਤੇ ਸੁਰਤ ਆਈ ਮੈਨੂੰ। ਨਾਨੀ ਨੇ ਸਾਰੀ ਗੱਲ ਸਭ ਨੂੰ ਦੱਸਣੀ। ਲੈ ਹੋਰ ਰਣਜੀਤ ਕੁਰੇ, ਇਹ ਤਾਪ ਤਾਂ ਬਾਹਲੀ ਮਾੜੀ ਚੀਜ਼ ਆ। ਮੇਰੇ ਪੇਕੇ ਜ਼ਿਮੀਂਦਾਰਾਂ ਦੀ ਬੁੱਢੀ ਤਾਪ ਨਾਲ ਹੀ ਭੁੜਕ ਗਈ ਸੀ। ਤੂੰ ਤਾਂ ਦੋਹਤੇ ਨੂੰ ਅਸੀਸਾਂ ਦਿਆ ਕਰ, ਜਿਹਨੇ ਤੈਨੂੰ ਬਚਾ ਲਿਆ। ਗੁਆਂਢਣ ਨੇ ਨਾਨੀ ਦੀ ਹਾਂ 'ਚ ਹਾਂ ਮਿਲਾਈ। ਦੀਪ ਨੂੰ ਹੁਣ ਵਧੀਆ ਲੱਗਦਾ। ਨਾਨੀ ਉਸ ਨਾਲ ਹੁਣ ਪਿਆਰ ਨਾਲ ਗੱਲ ਕਰਦੀ। ਨਾਨੀ ਨੂੰ ਆਪਣੇ ਕੀਤੇ ਵਿਵਹਾਰ ਤੇ ਪਛਤਾਵਾ ਹੋ ਰਿਹਾ ਸੀ। ਜਦੋਂ ਦੀਪ ਇੱਥੇ ਪੜ੍ਹਨ ਲੱਗਿਆ ਸੀ, ਨਾਨੀ ਉਦੋਂ ਤੋਂ ਹੀ ਦੀਪ ਨਾਲ ਬੁਰਾ ਵਿਵਹਾਰ ਕਰ ਰਹੀ ਸੀ। ਦੀਪ ਦੇ ਫਾਈਨਲ ਪੇਪਰਾਂ 'ਚ 4 ਮਹੀਨੇ ਰਹਿ ਗਏ ਸਨ। ਉਧਰ ਬਲਾਕ ਪੱਧਰ ਦੇ ਸਾਇੰਸ ਮੇਲੇ ਦੀਆਂ ਤਰੀਕਾਂ ਦਾ ਐਲਾਨ ਹੋ ਗਿਆ। ਸਾਇੰਸ ਮਾਸਟਰ ਨੇ 10ਵੀਂ ਕਲਾਸ ਦੇ ਸਾਰੇ ਬੱਚਿਆਂ ਨੂੰ ਮਾਡਲ ਜਾਂ ਚਾਰਟ ਬਣਾਉਣ ਲਈ ਕਿਹਾ, ਤਾਂ ਜੋ ਇੱਕ ਦੋ ਆਈਟਮਾਂ ਨਾਲ ਮੇਲੇ 'ਚ ਹਾਜ਼ਰੀ ਲਵਾਈ ਜਾ ਸਕੇ, ਜੋ ਜ਼ਰੂਰੀ ਸੀ। ਦੀਪ ਨੇ ਯੂਨੀਵਰਸਿਟੀ ਦੇ ਮੈਗਜ਼ੀਨ ਜੋ ਉਸ ਦਾ ਮਾਮਾ ਲੈ ਕੇ ਆਇਆ ਸੀ, ਇੱਕ ਸਾਇੰਸ ਦਾ ਆਰਟੀਕਲ ਪੜ੍ਹਿਆ ਸੀ ਜੋ ਗ੍ਰੈਵਿਟੀ 'ਤੇ ਸੀ। ਦੀਪ ਨੂੰ ਇਹ ਆਰਟੀਕਲ ਪੜ੍ਹ ਕੇ ਵਰਕਿੰਗ ਮਾਡਲ ਬਣਾਉਣ ਦਾ ਆਈਡੀਆ ਆਇਆ। ਉਸਨੇ ਪਿੰਡ ਦੀ ਦੁਕਾਨ ਤੋਂ ਹੀ ਸਮਾਨ ਖਰੀਦ ਕੇ ਇੱਕ ਮਾਡਲ ਬਣਾ ਲਿਆ ਤੇ ਅਗਲੇ ਦਿਨ ਸਾਇੰਸ ਮਾਸਟਰ ਨੂੰ ਵਿਖਾਇਆ।
ਉਸ ਦਾ ਮਾਡਲ ਵੇਖ ਕੇ ਸਾਇੰਸ ਮਾਸਟਰ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਉਹ ਮਾਡਲ ਲੈ ਕੇ ਹੈੱਡਮਾਸਟਰ ਕੋਲ ਗਿਆ, ਜੋ ਆਪ ਇੱਕ ਸਾਇੰਸ ਅਧਿਆਪਕ ਸੀ। ਹੈੱਡਮਾਸਟਰ ਨੇ ਵੀ ਦੀਪ ਦੇ ਦਿਮਾਗ ਦੀ ਦਾਦ ਦਿੱਤੀ। ਸਾਇੰਸ ਮਾਸਟਰ ਨੇ ਉਸ ਮਾਡਲ ਨੂੰ ਹੋਰ ਵਧੀਆ ਤਰੀਕੇ ਨਾਲ ਬਣਵਾਇਆ। ਇਹ ਬਿਲਕੁਲ ਨਵਾਂ ਤੇ ਯੂਨੀਕ ਆਈਡੀਆ ਸੀ। ਸਾਇੰਸ ਮਾਸਟਰ ਹੈਰਾਨ ਸੀ ਕਿ ਇਹ ਆਈਡੀਆ ਇਸ ਨਿਆਣੇ ਦੇ ਦਿਮਾਗ 'ਚ ਕਿਵੇਂ ਆਇਆ। ਉਸ ਨੂੰ ਇਹ ਨਹੀਂ ਸੀ ਪਤਾ ਕਿ ਦੀਪ ਨੇ ਯੂਨੀਵਰਸਿਟੀ ਦਾ ਮੈਗਜ਼ੀਨ ਪੜ੍ਹਿਆ ਸੀ। ਦੀਪ ਦਾ ਇਹ ਮਾਡਲ ਪਹਿਲਾਂ ਬਲਾਕ 'ਚੋਂ ਤੇ ਫਿਰ ਜ਼ਿਲ੍ਹੇ 'ਚੋਂ ਪਹਿਲੇ ਨੰਬਰ 'ਤੇ ਆਇਆ। ਦੀਪ ਦੇ ਪਿਤਾ ਹਰਦੇਵ ਸਿੰਘ ਦੇ ਸਿਰ 'ਤੇ ਆੜ੍ਹਤੀਏ ਦਾ ਕਰਜ਼ਾ ਬਹੁਤ ਜ਼ਿਆਦਾ ਹੋ ਗਿਆ ਸੀ। ਪਿਛਲੇ 2 ਸਾਲਾਂ 'ਚ ਹਰਦੇਵ ਸਿੰਘ ਨੇ ਆੜ੍ਹਤੀਏ ਨੂੰ ਇੱਕ ਵੀ ਪੈਸਾ ਨਹੀਂ ਸੀ ਦਿੱਤਾ। 2 ਸਾਲਾਂ ਦਾ ਵਿਆਜ ਲਾ ਕੇ ਕਰਜ਼ਾ 3 ਲੱਖ ਦੇ ਕਰੀਬ ਹੋ ਗਿਆ ਸੀ। ਉਸ ਜ਼ਮਾਨੇ 3 ਲੱਖ ਰੁਪਏ ਬਹੁਤ ਵੱਡੀ ਰਕਮ ਸੀ। ਜਿੰਨੀ ਜ਼ਮੀਨ ਹਰਦੇਵ ਸਿੰਘ ਨੂੰ ਤੀਜੇ ਹਿੱਸੇ ਦੀ ਆਉਣੀ ਸੀ, ਉਹ ਸਾਰੀ ਜ਼ਮੀਨ ਵੇਚ ਕੇ ਵੀ ਕਰਜ਼ਾ ਨਹੀਂ ਸੀ ਲਹਿ ਸਕਦਾ। ਮਾਖੀ ਨੂੰ ਕਰਜ਼ੇ ਦੀ ਚਿੰਤਾ ਖਾ ਰਹੀ ਸੀ। ਫਿਕਰ ਹਰਦੇਵ ਸਿੰਘ ਨੂੰ ਵੀ ਸੀ, ਪਰ ਉਹ ਸ਼ਰਾਬ ਪੀ ਕੇ ਆਪਣੀ ਚਿੰਤਾ ਘੱਟ ਕਰ ਲੈਂਦਾ। ਹਰਦੇਵ ਸਿੰਘ ਨੂੰ ਹਰ ਰੋਜ਼ ਆੜ੍ਹਤੀਏ ਦਾ ਸੁਨੇਹਾ ਆਉਂਦਾ ਪੈਸਿਆਂ ਲਈ। ਹਰਦੇਵ ਸਿੰਘ ਲਾਰਾ ਲੱਪਾ ਲਾ ਦਿੰਦਾ। ਇੱਕ ਦਿਨ ਮਾਖੀ ਨੂੰ ਮਿਲਣ ਉਸਦਾ ਛੋਟਾ ਮਾਮਾ ਆਇਆ ਤਾਂ ਮਾਖੀ ਨੇ ਕਰਜ਼ੇ ਬਾਰੇ ਸਾਰੀ ਗੱਲ ਮਾਮਾ ਜੀ ਨੂੰ ਦੱਸੀ। ਉਹ ਵੀ ਚਿੰਤਤ ਹੋ ਗਿਆ। ਧੀਏ, ਇੱਕ ਸਲਾਹ ਦੇਵਾਂ? ਕਰਨੀ ਤਾਂ ਤੁਸੀਂ ਆਪਣੀ ਮਰਜ਼ੀ ਆ, ਪਰ ਮੈਂ ਕਹਿਣਾ ਤੁਸੀਂ ਪਿੰਡ ਚਲੇ ਜਾਓ, ਖੇਤੀ ਕਰਕੇ ਕਰਜ਼ਾ ਲਹਿ ਸਕਦਾ। ਜੇ ਜ਼ਮੀਨ ਵੇਚ ਦਿੱਤੀ ਫਿਰ ਬੱਚਿਆਂ ਦਾ ਕੀ ਕਰੋਗੇ? ਮਾਮਾ ਜੀ ਨੇ ਸਲਾਹ ਦਿੱਤੀ। ਪਰ ਮਾਮਾ ਜੀ, ਇਹ ਖੇਤੀ ਕਿਵੇਂ ਕਰ ਲੈਣਗੇ? ਜਿਹੜਾ ਬੰਦਾ ਸ਼ਹਿਰ 'ਚ ਭੱਠਾ ਨਹੀਂ ਚਲਾ ਸਕਿਆ, ਉਹ ਪਿੰਡ ਜਾ ਕੇ ਖੇਤੀ ਕਿਵੇਂ ਕਰ ਲਊ? ਮਾਖੀ ਨੇ ਕਿਹਾ। ਧੀਏ, ਗੱਲ ਤਾਂ ਤੇਰੀ ਵੀ ਠੀਕ ਆ, ਪਰ ਜੇ ਜ਼ਮੀਨ ਵਿਕ ਗਈ ਫਿਰ ਰੋਟੀ ਕਿਵੇਂ ਖਾਓਗੇ? ਜਵਾਕ ਰੁਲ ਜਾਣਗੇ। ਤੁਸੀਂ ਖੇਤੀ ਕਰੋ, ਮੇਰੇ ਵਰਗਾ ਵੀ ਮਦਦ ਕਰ ਸਕਦਾ ਤੁਹਾਡੇ ਕੋਲ ਰਹਿ ਕੇ। ਮਾਮਾ ਜੀ ਵੀ ਚਿੰਤਾ 'ਚ ਡੁੱਬ ਗਏ ਸਨ। ਮਾਮਾ ਜੀ, ਮੈਂ ਤੁਹਾਡੇ ਸਾਹਮਣੇ ਹੀ ਗੱਲ ਕਰਦੀ ਹਾਂ, ਤੁਸੀਂ ਅੱਜ ਰਹੋ, ਮਾਖੀ ਨੇ ਮਾਮੇ ਨੂੰ ਕਿਹਾ। ਮਾਮਾ ਜੀ ਰਾਤ ਰੁਕ ਗਏ। ਸ਼ਾਮ ਨੂੰ ਮਾਖੀ ਤੇ ਮਾਮਾ ਜੀ ਨੇ ਹਰਦੇਵ ਸਿੰਘ ਨਾਲ ਪਿੰਡ ਜਾਣ ਬਾਰੇ ਗੱਲ ਕੀਤੀ ਤਾਂ ਉਸਨੇ ਝੱਟ ਹਾਂ ਕਰ ਦਿੱਤੀ। ਉਸ ਨੂੰ ਵੀ ਇਹੋ ਠੀਕ ਲੱਗਦਾ ਸੀ। ਪਰ ਮਾਮਾ ਜੀ, ਤੁਸੀਂ ਮੇਰੇ ਨਾਲ ਜਾ ਕੇ ਬਾਪੂ ਜੀ ਨਾਲ ਗੱਲ ਕਰਿਓ, ਮੇਰੀ ਹਿੰਮਤ ਨਹੀਂ ਗੱਲ ਕਰਨ ਦੀ ਉਹਨਾਂ ਨਾਲ, ਹਰਦੇਵ ਸਿੰਘ ਨੇ ਮਾਮਾ ਜੀ ਨੂੰ ਕਿਹਾ। ਠੀਕ ਆ ਹਰਦੇਵ ਸਿਆਂ, ਆਪਾਂ ਕੱਲ੍ਹ ਨੂੰ ਚੱਲਦੇ ਆਂ ਨੰਬਰਦਾਰ ਸਾਹਿਬ ਕੋਲ, ਮਾਮਾ ਜੀ ਨੇ ਹਾਮੀ ਭਰੀ। ਅਗਲੇ ਦਿਨ ਹਰਦੇਵ ਸਿੰਘ, ਮਾਖੀ ਤੇ ਮਾਖੀ ਦੇ ਮਾਮਾ ਜੀ ਪਿੰਡ ਚਲੇ ਗਏ। ਹਰਦੇਵ ਸਿੰਘ ਦੇ ਪਿਤਾ ਜਾਣੀ ਨੰਬਰਦਾਰ ਸਾਹਿਬ ਮਾਖੀ ਦੇ ਮਾਮਾ ਜੀ ਦੀ ਬਹੁਤ ਇੱਜ਼ਤ ਕਰਦੇ ਸੀ, ਕਿਉਂਕਿ ਜਦੋਂ ਕੇਸ ਪਏ ਸਨ ਤਾਂ ਸਾਰਾ ਘਰ ਤੇ ਖੇਤੀਬਾੜੀ ਮਾਖੀ ਦੇ ਮਾਮਾ ਜੀ ਨੇ ਹੀ ਆ ਕੇ ਸੰਭਾਲੀ ਸੀ। ਸਰਦਾਰ ਸਾਹਿਬ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ ਹਰਦੇਵ ਸਿੰਘ ਬਾਰੇ, ਮਾਮਾ ਜੀ ਨੇ ਨੰਬਰਦਾਰ ਸਾਹਿਬ ਨੂੰ ਕਿਹਾ। ਹਾਂ ਕਰ ਦਿਲ ਸਿਆਂ।
ਇਸ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਆ? ਨੰਬਰਦਾਰ ਸਾਹਿਬ ਨੇ ਕਿਹਾ। ਸਰਦਾਰ ਸਾਹਿਬ, ਤੁਹਾਨੂੰ ਵੀ ਪਤਾ ਹਰਦੇਵ ਸਿਉਂ ਸਿਰ ਆੜ੍ਹਤੀਏ ਦਾ ਬਹੁਤ ਕਰਜ਼ਾ ਹੈ। ਸ਼ਹਿਰ ਵਿੱਚ ਇਸ ਦੀ ਕੋਈ ਆਮਦਨ ਨਹੀਂ। ਇਸ ਲਈ ਮੈਂ ਸਲਾਹ ਦਿੱਤੀ ਆ ਕਿ ਇਹ ਪਿੰਡ ਆ ਕੇ ਦੁਬਾਰਾ ਖੇਤੀ ਕਰਨ ਲੱਗ ਜਾਵੇ, ਮਾਮਾ ਜੀ ਨੇ ਕਿਹਾ। ਦਲ ਸਿਆਂ, ਇਸ ਵਿੱਚ ਮੈਨੂੰ ਕੀ ਇਤਰਾਜ਼ ਹੈ? ਮੈਂ ਇਸ ਨੂੰ ਤੀਜੇ ਹਿੱਸੇ ਦੀ ਜ਼ਮੀਨ ਦਿੱਤੀ ਆ, ਇਹ ਖੇਤੀ ਕਰ ਲਏ ਉਹਦੇ 'ਚ ਆ ਕੇ। ਪਰ ਦਲ ਸਿਆਂ, ਮੈਂ ਹੁਣ ਇਹਦੀ ਕੋਈ ਮਦਦ ਨਹੀਂ ਕਰ ਸਕਦਾ। ਤੂੰ ਤਾਂ ਅਸਮਝਦਾਰ ਹੈ। ਮੈਂ ਛੋਟੇ ਮੁੰਡੇ ਨਾਲ ਹਾਂ। ਮੈਂ ਇਹਦੀ ਬਹੁਤ ਮਦਦ ਕੀਤੀ, ਪਰ ਇਸ ਦੀ ਸ਼ਰਾਬ ਨੇ ਪੱਟੀ ਨਹੀਂ ਵੱਜਣ ਦਿੱਤੀ। ਤੂੰ ਵੇਖ ਲਈਂ ਦਲ ਸਿਆਂ, ਇਹਤੋਂ ਖੇਤੀ ਵੀ ਨਹੀਂ ਹੋਣੀ। ਨੰਬਰਦਾਰ ਸਾਹਿਬ ਨੇ ਸਪਸ਼ਟ ਗੱਲ ਕੀਤੀ। ਸਰਦਾਰ ਸਾਹਿਬ, ਕਰਨੀ ਪਊ, ਨਹੀਂ ਤਾਂ ਫਿਰ ਜ਼ਮੀਨ ਵਿਕੂ। ਨਾਲੇ ਦੀਪ ਜਵਾਨ ਹੋ ਗਿਆ, ਉਹ ਸੰਭਾਲ ਲਊ ਸਾਰੀ ਖੇਤੀ, ਮੁੰਡਾ ਸਿਆਣਾ। ਦਲ ਸਿਆਂ, ਉਹ ਗੱਲ ਤਾਂ ਠੀਕ ਆ, ਪਰ ਜਵਾਕ ਦੀ ਪੜ੍ਹਨ ਦੀ ਉਮਰ ਆ। ਮੈਨੂੰ ਦੱਸਿਆ ਸੀ ਛੋਟੇ ਨੇ, ਮੇਰਾ ਪੋਤਾ ਹਰਦੀਪ ਸਿੰਘ ਬਹੁਤ ਤੇਜ਼ ਆ, ਇਕੱਲਾ ਦਿੱਲੀਓਂ ਕੋਲਾ ਲੈ ਆਉਂਦਾ ਸੀ। ਪਰ ਆਹ ਕੰਜਰ ਕਿਸੇ ਕੰਮ ਦਾ ਨਹੀਂ, ਪੜ੍ਹ ਲਿਖ ਕੇ ਵੀ ਖੂਹ 'ਚ ਪਾਤੀਆਂ। ਪਟਿਆਲਿਓਂ BA ਕਰਾਈ ਸੀ ਇਹਨੂੰ, ਫਿਰ ਵਕਾਲਤ 'ਚ ਦਾਖਲਾ ਕਰਵਾਇਆ ਸੀ, ਵਿੱਚੇ ਛੱਡ ਆਇਆ। ਕੌਣ ਕਹਿ ਦੂ ਵੀ ਇਹ ਪੜ੍ਹਿਆ ਲਿਖਿਆ ਹੈ? ਬਾਪੂ ਜੀ ਨੂੰ ਹਰਦੀਪ 'ਤੇ ਪੂਰਾ ਗੁੱਸਾ ਸੀ। ਚਲੋ ਛੱਡੋ ਜੀ ਪੁਰਾਣੀਆਂ ਗੱਲਾਂ, ਮੇਰੀ ਇੱਕ ਬੇਨਤੀ ਹੋਰ ਆ ਸਰਦਾਰ ਸਾਹਿਬ। ਸ਼ਹਿਰ ਵਾਲੀ ਹਵੇਲੀ ਇਹਨਾਂ ਨੂੰ ਦੇ ਦਿਓ, ਚਾਰ ਪੈਸੇ ਕਿਰਾਏ ਦੇ ਆ ਜਾਣਗੇ। ਛੋਟੇ ਕੋਲ ਆਪਦਾ ਘਰ ਹੈ ਸ਼ਹਿਰ 'ਚ, ਮਾਮਾ ਜੀ ਨੇ ਕਿਹਾ। ਦਲ ਸਿਆਂ, ਇਹ ਗੱਲ ਮੈਂ ਛੋਟੇ ਮੁੰਡੇ ਨਾਲ ਸਲਾਹ ਕਰਕੇ ਦੱਸ ਸਕਦਾ, ਕਿਉਂਕਿ ਬਠਿੰਡੇ ਵਾਲੀ ਹਵੇਲੀ 'ਚ ਉਹਦਾ ਵੀ ਅੱਧ ਆ। ਹਾਂਜੀ, ਇਹ ਤਾਂ ਹੈ, ਕੋਈ ਨਹੀਂ, ਤੁਸੀਂ ਸਲਾਹ ਕਰਕੇ ਦੱਸ ਦਿਓ। ਫਿਰ ਸਰਦਾਰ ਸਾਹਿਬ ਇਸ ਵਾਰ ਇਹ ਨਰਮਾ ਆਪੇ ਬੀਜਣਗੇ ਆਪਦੇ ਹਿੱਸੇ 'ਚ, ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ। ਦਲ ਸਿਆਂ, ਮੈਨੂੰ ਕੀ ਇਤਰਾਜ਼ ਹੋ ਸਕਦਾ? ਇਹਦੀ ਜ਼ਮੀਨ ਆ, ਜਦੋਂ ਮਰਜ਼ੀ ਵੇਚ ਲਵੇ, ਨੰਬਰਦਾਰ ਨੇ ਸਪਸ਼ਟ ਕਰ ਦਿੱਤਾ। ਥੋੜ੍ਹੇ ਦਿਨਾਂ 'ਚ ਬਾਪੂ ਜੀ ਨੇ ਹਰਦੀਪ ਸਿੰਘ ਦੇ ਛੋਟੇ ਭਰਾ ਨਾਲ ਸਲਾਹ ਕਰਕੇ ਇਹ ਫੈਸਲਾ ਕੀਤਾ ਵੀ ਜੇ ਹਰਦੀਪ ਸਿੰਘ ਨੇ ਸ਼ਹਿਰ ਵਾਲਾ ਮਕਾਨ ਲੈਣਾ ਹੈ ਤਾਂ ਉਸ ਨੂੰ ਪਿੰਡ ਵਾਲਾ ਮਕਾਨ ਵੀ ਲੈਣਾ ਪਊ। ਦੋਨੋਂ ਮਕਾਨਾਂ ਦੀ ਕੀਮਤ ਪਾ ਕੇ ਅੱਧੇ ਪੈਸੇ ਹਰਦੀਪ ਸਿੰਘ ਨੇ ਛੋਟੇ ਭਰਾ ਨੂੰ ਦੇਣੇ ਹੋਣਗੇ। ਹਰਦੀਪ ਸਿੰਘ ਤੇ ਮਾਖੀ ਨੇ ਸ਼ਰਤ ਮਨਜ਼ੂਰ ਕਰ ਲਈ। ਦੋਨੋਂ ਮਕਾਨ ਦੀ ਕੀਮਤ 2 ਲੱਖ ਰੁਪਏ ਪਾਈ ਗਈ ਤੇ ਲੱਖ ਰੁਪਈਆ ਹਰਦੀਪ ਸਿੰਘ ਨੇ ਛੋਟੇ ਭਰਾ ਨੂੰ ਦੇਣਾ ਸੀ। ਸਾਲ ਦੇ ਵਿੱਚ ਵਿੱਚ ਦੇ ਦਿੱਤਾ ਤਾਂ ਕੋਈ ਵਿਆਜ ਨਹੀਂ, ਪਰ ਸਾਲ ਤੋਂ ਬਾਅਦ ਆੜ੍ਹਤੀ ਵਾਲਾ ਵਿਆਜ ਦੇਣਾ ਪਊ। ਇਹ ਲਿਖਤ ਹੋ ਗਈ। ਹੁਣ ਹਰਦੀਪ ਸਿੰਘ ਸਿਰ 4 ਲੱਖ ਰੁਪਏ ਦਾ ਕਰਜ਼ਾ ਹੋ ਗਿਆ ਸੀ। ਉਧਰ ਦੀਪ ਦੇ ਪੇਪਰਾਂ 'ਚ ਸਿਰਫ 2 ਮਹੀਨੇ ਰਹਿ ਗਏ ਸਨ। ਦੀਪ ਨੇ ਪੜ੍ਹਾਈ 'ਚ ਪੂਰਾ ਮਨ ਲਾਇਆ ਹੋਇਆ ਸੀ।
ਪਰ ਰਾਜੀ ਦਾ ਮਨ ਨਹੀਂ ਲੱਗ ਰਿਹਾ ਸੀ। ਉਹ ਹਰ ਰੋਜ਼ ਦੀਪ ਨੂੰ ਚਿੱਠੀ ਲਿਖਦੀ। ਉਸ ਨੂੰ ਵਿਛੋੜੇ ਦਾ ਡਰ ਸਤਾ ਰਿਹਾ ਸੀ। ਉਸ ਨੂੰ ਪਤਾ ਸੀ ਪੇਪਰਾਂ ਤੋਂ ਬਾਅਦ ਦੀਪ ਆਪਣੇ ਸ਼ਹਿਰ ਚਲਾ ਜਾਵੇਗਾ। ਦੀਪ ਉਸ ਨੂੰ ਸਮਝਾਉਂਦਾ ਵੀ ਉਹ ਪੜ੍ਹਾਈ 'ਚ ਮਨ ਲਾਵੇ, ਕਿਉਂਕਿ ਪੇਪਰ ਸਿਰ 'ਤੇ ਆ ਗਏ ਹਨ। ਪਰ ਰਾਜੀ ਦਾ ਮਨ ਤਾਂ ਦੀਪ 'ਚ ਲੱਗਿਆ ਸੀ। ਅੰਗਰੇਜ਼ੀ ਤੇ ਹਿਸਾਬ ਵਾਲੇ ਮਾਸਟਰਾਂ ਨੇ 10ਵੀਂ ਕਲਾਸ ਦੀਆਂ ਐਕਸਟਰਾ ਕਲਾਸਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਅੰਗਰੇਜ਼ੀ ਵਾਲਾ ਮਾਸਟਰ ਸਵੇਰੇ ਸਕੂਲ ਦੇ ਟਾਈਮ ਤੋਂ 1 ਘੰਟਾ ਪਹਿਲਾਂ ਕਲਾਸ ਲਾਉਂਦਾ ਤੇ ਮੈਥ ਵਾਲਾ ਸ਼ਾਮ ਨੂੰ ਛੁੱਟੀ ਤੋਂ ਬਾਅਦ 1 ਘੰਟਾ ਕਲਾਸ ਲਾਉਂਦਾ। ਸ਼ਾਮ ਦੀ ਕਲਾਸ ਤੋਂ ਬਾਅਦ ਦੀਪ ਰਾਜੀ ਨੂੰ ਉਸ ਦੇ ਘਰ ਤੱਕ ਛੱਡ ਕੇ ਆਉਂਦਾ, ਕਿਉਂਕਿ ਰਾਜੀ ਦੀ ਭੈਣ ਤੇ ਉਸ ਦਾ ਭਰਾ ਪਹਿਲਾਂ ਸਕੂਲ ਦੀ ਛੁੱਟੀ ਵੇਲੇ ਘਰ ਚਲੇ ਜਾਂਦੇ ਸਨ। ਰਾਜੀ ਦਾ ਘਰ ਪਿੰਡ ਦੇ ਬਾਹਰ-ਬਾਹਰ ਸੀ। ਸਿਆਲਾਂ ਦੇ ਦਿਨ ਹੋਣ ਕਰਕੇ ਸ਼ਾਮ ਨੂੰ ਹਨੇਰਾ ਜਲਦੀ ਹੋ ਜਾਂਦਾ ਸੀ, ਇਸ ਲਈ ਉਸ ਨੂੰ ਇਕੱਲੇ ਨੂੰ ਡਰ ਲੱਗਦਾ ਸੀ। ਰਾਜੀ ਹੁਣ ਬਹੁਤ ਖੁਸ਼ ਸੀ। ਇੱਕ ਤਾਂ ਸਕੂਲ ਦਾ ਟਾਈਮ 2 ਘੰਟੇ ਵਧ ਗਿਆ ਸੀ ਤੇ ਦੂਸਰਾ ਦੀਪ ਉਸ ਨੂੰ ਘਰ ਛੱਡ ਕੇ ਆਉਂਦਾ। ਹੁਣ ਉਹ ਤਕਰੀਬਨ ਸਾਰਾ ਦਿਨ ਇਕੱਠੇ ਰਹਿੰਦੇ। ਦੀਪ ਹੁਣ ਲੇਟ ਘਰ ਆਉਂਦਾ। ਨਾਨੀ ਉਸ ਨੂੰ ਗਰਮ ਦੁੱਧ ਦਾ ਗਿਲਾਸ ਦਿੰਦੀ, ਪਿਆਰ ਨਾਲ ਉਸ ਨੂੰ ਬੁਲਾਉਂਦੀ। ਨਾਨੀ ਦਾ ਪਿਆਰ ਪਾ ਕੇ ਦੀਪ ਸਾਰੇ ਦਿਨ ਦੀ ਥਕਾਨ ਭੁੱਲ ਕੇ ਫਿਰ ਤਰੋ-ਤਾਜ਼ਾ ਹੋ ਜਾਂਦਾ। ਉਹ ਰਾਤ ਨੂੰ ਕਾਫੀ ਲੇਟ ਤੱਕ ਪੜ੍ਹਦਾ। ਉਸਨੇ ਪੜ੍ਹਨ ਦੇ ਨਾਲ-ਨਾਲ ਰਾਜੀ ਦੀ ਚਿੱਠੀ ਦਾ ਜਵਾਬ ਵੀ ਦੇਣਾ ਹੁੰਦਾ ਸੀ, ਨਹੀਂ ਤਾਂ ਰਾਜੀ ਨੇ ਨਾਰਾਜ਼ ਹੋ ਕੇ ਪੜ੍ਹਨਾ ਛੱਡ ਦੇਣਾ ਸੀ। ਦੀਪ ਦੇ ਪੇਪਰਾਂ ਦੀ ਡੇਟ ਸ਼ੀਟ ਆ ਗਈ। ਪੇਪਰ 1 ਮਾਰਚ ਤੋਂ ਸ਼ੁਰੂ ਹੋ ਕੇ 29 ਮਾਰਚ ਤੱਕ ਚੱਲਣੇ ਸਨ। ਦੀਪ ਦੇ ਸਕੂਲ ਦਾ ਸੈਂਟਰ ਉਹਨਾਂ ਦੇ ਪਿੰਡ ਤੋਂ 10 ਕਿਲੋਮੀਟਰ ਦੂਰ ਪਿੰਡ ਵਿੱਚ ਸੀ, ਇਸ ਲਈ ਪੇਪਰ ਦੇਣ ਲਈ ਉਹਨਾਂ ਨੂੰ ਬੱਸ 'ਤੇ ਜਾਣਾ ਪੈਣਾ ਸੀ। ਉਧਰ ਡੇਟ ਸ਼ੀਟ ਪੜ੍ਹ ਕੇ ਰਾਜੀ ਨੇ ਹੌਂਕਾ ਲਿਆ। ਹਾਏ, ਪੇਪਰ ਤਾਂ ਆ ਵੀ ਗਏ, ਉਸਨੇ ਦੀਪ ਨੂੰ ਕਿਹਾ। ਕਿਉਂ, ਤੈਨੂੰ ਡਰ ਲੱਗਦਾ ਪੇਪਰਾਂ ਤੋਂ? ਤਿਆਰੀ ਤਾਂ ਓਨੀ ਹੀ ਹੋਣੀ ਆ, ਭਾਵੇਂ ਪੇਪਰ ਮਹੀਨਾ ਲੇਟ ਹੋ ਜਾਣ, ਦੀਪ ਨੇ ਕਿਹਾ। ਮੈਨੂੰ ਪੇਪਰਾਂ ਦੀ ਤਿਆਰੀ ਤੋਂ ਡਰ ਨਹੀਂ ਲੱਗਦਾ, ਡਰ ਤਾਂ ਤੇਰੇ ਵਿਛੋੜੇ ਦਾ ਹੈ। ਰਾਜੀ, ਤੂੰ ਤਾਂ ਉਹੀ ਗੱਲ ਕਰਨ ਲੱਗ ਜਾਂਦੀ ਆ। ਹੋਰ ਕੀ ਕਰਾਂ? ਸੱਚੀ ਗੱਲ ਦੱਸਾਂ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਤੂੰ ਮੈਨੂੰ ਕੱਢ ਕੇ ਆਪਣੇ ਨਾਲ ਹੀ ਲੈ ਜਾ। ਹੋਰ ਨਹੀਂ ਕੁਛ? ਤੂੰ ਜਮਾਂ ਕਮਲੀ ਆ। ਜੇ ਕੱਢ ਕੇ ਨਹੀਂ ਲਿਜਾ ਸਕਦਾ ਤਾਂ ਵਿਆਹ ਕਰਵਾ ਕੇ ਲੈ ਜਾ। ਰਾਜੀ ਨੇ ਦਿਲ ਦੀ ਗੱਲ ਸਪਸ਼ਟ ਦੱਸ ਦਿੱਤੀ। ਓਹੋ, ਇਹ ਵਿਆਹ ਦੀ ਉਮਰ ਆਪਣੀ, ਕਮਲੀਆਂ ਗੱਲਾਂ ਕਰਦੀ ਆਂ ਤੂੰ ਵੀ, ਦੀਪ ਨੇ ਕਿਹਾ। ਮੇਰਾ ਭਰਾ ਤਾਂ ਰਿਸ਼ਤੇ ਵੇਖੀ ਜਾਂਦਾ ਮੇਰੇ ਲਈ। ਉਹ ਤਾਂ ਕਹਿੰਦਾ ਬਸ 10ਵੀਂ ਦੇ ਪੇਪਰ ਦੇ, ਆਪਾਂ ਤੇਰਾ ਵਿਆਹ ਕਰ ਦੇਣਾ। ਮੇਰੇ ਬਾਪੂ ਜੀ ਬਿਮਾਰ ਰਹਿੰਦੇ ਨੇ, ਰਾਜੀ ਨੇ ਕਿਹਾ। ਲੈ ਦੱਸ, ਬਾਪੂ ਜੀ ਬਿਮਾਰ ਰਹਿੰਦੇ ਨੇ ਤਾਂ ਤੇਰੇ ਵਿਆਹ ਕਰਨ ਨਾਲ ਉਹ ਠੀਕ ਹੋ ਜਾਣਗੇ? ਉਸ ਦਾ ਮਤਲਬ ਆ ਮਤਰੇਈ ਮਾਂ ਸਾਡੀ। ਬਾਪੂ ਜੀ ਦੇ ਜਿਉਂਦੇ ਜਿਉਂਦੇ ਉਹ ਮੇਰਾ ਵਿਆਹ ਕਰਨਾ ਚਾਹੁੰਦੇ ਨੇ, ਪਰ ਮੈਂ ਤਾਂ ਤੇਰੇ ਨਾਲ ਵਿਆਹ ਕਰਵਾਉਣਾ, ਰਾਜੀ ਨੇ ਦਿਲ ਦੀ ਗੱਲ ਦੱਸੀ। ਰਾਜੀ, ਮੈਂ ਤੈਨੂੰ ਪਹਿਲਾਂ ਵੀ ਕਈ ਵਾਰ ਸਮਝਾਇਆ, ਆਪਣਾ ਇਹ ਰਿਸ਼ਤਾ ਕਿਸੇ ਨੇ ਵੀ ਮਨਜ਼ੂਰ ਨਹੀਂ ਕਰਨਾ। ਜਿਹੜੀ ਪਰਿਵਾਰਾਂ 'ਚ ਦੁਸ਼ਮਣੀ ਪਊ ਉਹ ਵੱਖਰੀ, ਕਤਲ ਹੋ ਜਾਂਦੇ ਨੇ ਇਹਨਾਂ ਗੱਲਾਂ ਕਰਕੇ, ਦੀਪ ਨੇ ਕਿਹਾ। ਤੂੰ ਦੁਸ਼ਮਣੀ ਪੈਣ ਤੋਂ ਡਰਦਾ ਜਾਂ ਮਰਨ ਤੋਂ? ਰਾਜੀ ਨੂੰ ਗੁੱਸਾ ਆ ਰਿਹਾ ਸੀ।
ਤੂੰ ਦੁਸ਼ਮਣੀ ਦੇ ਰੰਗ ਨਹੀਂ ਵੇਖੇ, ਮੈਨੂੰ ਪੁੱਛ ਕੇ ਵੇਖ ਦੁਸ਼ਮਣੀ ਕੀ ਹੁੰਦੀ ਆ। ਸਾਰਾ ਦਿਨ ਬੰਦੂਕਾਂ ਦੀ ਛਾਂ 'ਚ ਰਹਿਣਾ ਪੈਂਦਾ। ਦੀਪ ਨੇ ਆਪਣੀ ਦੁਸ਼ਮਣੀ ਦੀ ਗੱਲ ਸੁਣਾਈ। ਉਸ ਦੀ ਕਹਾਣੀ ਸੁਣ ਕੇ ਰਾਜੀ ਵੀ ਹੈਰਾਨ ਹੋਈ। ਪੇਪਰ ਨੇੜੇ ਆਉਂਦੇ ਵੇਖ ਸਕੂਲ ਵਾਲਿਆਂ ਨੇ 10ਵੀਂ ਕਲਾਸ ਨੂੰ ਫੇਅਰਵੈੱਲ ਪਾਰਟੀ ਦੇ ਕੇ ਫ੍ਰੀ ਕਰਨ ਦੀ ਡੇਟ ਫਿਕਸ ਕਰ ਦਿੱਤੀ। ਇਸ ਵਾਰ ਦੀਪ ਦੀ ਕਲਾਸ ਨੂੰ 9ਵੀਂ ਕਲਾਸ ਨੇ ਪਾਰਟੀ ਦੇਣੀ ਸੀ। ਫੇਅਰਵੈੱਲ ਪਾਰਟੀ 'ਚ ਸਕੂਲ ਵਾਲਿਆਂ ਨੇ ਇਸ ਵਾਰ ਫੋਟੋਗ੍ਰਾਫਰ ਵੀ ਬੁਲਾਇਆ ਸੀ ਤਾਂ ਜੋ ਕਲਾਸ ਦੀ ਗਰੁੱਪ ਫੋਟੋ ਹੋ ਸਕੇ। ਗਰੁੱਪ ਫੋਟੋ ਤੋਂ ਬਿਨਾਂ ਬੱਚਿਆਂ ਨੇ ਵੀ ਆਪਣੀਆਂ ਫੋਟੋਆਂ ਕਰਵਾਈਆਂ। ਰਾਜੀ ਨੇ ਵੀ ਆਪਦੀਆਂ ਫੋਟੋਆਂ ਖਿਚਵਾਈਆਂ। ਉਸਨੇ ਦੀਪ ਨੂੰ ਵੀ ਫੋਟੋਆਂ ਖਿਚਵਾਉਣ ਨੂੰ ਕਿਹਾ। ਫੇਅਰਵੈੱਲ ਪਾਰਟੀ 'ਚ ਵੀ ਦੀਪ ਨੇ ਗੀਤ ਸੁਣਾਏ ਤੇ 9ਵੀਂ ਕਲਾਸ ਦਾ ਪਾਰਟੀ ਦੇਣ ਲਈ ਧੰਨਵਾਦ ਕੀਤਾ। ਅੱਜ ਦੀਪ ਤੇ ਰਾਜੀ ਦਾ ਸਕੂਲ ਵਿੱਚ ਆਖਰੀ ਦਿਨ ਸੀ। ਰਾਜੀ ਬਹੁਤ ਉਦਾਸ ਹੋ ਗਈ, ਪਰ ਉਸ ਨੂੰ ਇਹ ਹੌਸਲਾ ਸੀ ਕਿ ਉਹ ਪੇਪਰਾਂ 'ਚ ਤਾਂ ਮਿਲਣਗੇ। ਹੁਣ ਬੱਚਿਆਂ ਨੇ ਘਰ ਰਹਿ ਕੇ ਪੇਪਰਾਂ ਦੀ ਤਿਆਰੀ ਕਰਨੀ ਸੀ। ਪੇਪਰਾਂ 'ਚ ਅਜੇ 10 ਦਿਨ ਸਨ। ਦੀਪ ਹੁਣ ਘਰੇ ਰਹਿ ਕੇ ਪੇਪਰਾਂ ਦੀ ਤਿਆਰੀ ਕਰਦਾ। ਉਹ ਆਪਦੀਆਂ ਕਿਤਾਬਾਂ ਲੈ ਕੇ ਕੋਠੇ 'ਤੇ ਚੜ੍ਹ ਜਾਂਦਾ ਤੇ ਸਾਰਾ ਦਿਨ ਪੜ੍ਹਦਾ ਰਹਿੰਦਾ। ਉਧਰ ਰਾਜੀ ਦਾ ਮਨ ਪੜ੍ਹਾਈ 'ਚ ਨਾ ਲੱਗਦਾ। ਪੇਪਰਾਂ ਤੋਂ ਪਹਿਲਾਂ ਹੀ ਉਸ ਨੂੰ ਵੇਖਣ ਵਾਲੇ ਆ ਗਏ। ਉਸਨੇ ਚੋਰੀ-ਚੋਰੀ ਗੱਲਾਂ ਸੁਣ ਲਈਆਂ ਸਨ। ਸ਼ਾਇਦ ਉਹ ਹਾਂ ਵੀ ਕਰ ਗਏ ਸਨ। ਰਾਜੀ ਨੇ ਦੀਪ ਨੂੰ ਚਿੱਠੀ ਲਿਖ ਕੇ ਸਭ ਕੁਝ ਦੱਸਿਆ, ਪਰ ਉਹ ਚਿੱਠੀ ਉਸਨੇ ਆਪਣੇ ਕੋਲ ਹੀ ਸਾਂਭ ਕੇ ਰੱਖ ਲਈ, ਕਿਉਂਕਿ ਹੁਣ ਦੀਪ ਨਾਲ ਉਸ ਦੀ ਮੁਲਾਕਾਤ ਪੇਪਰਾਂ 'ਚ ਹੀ ਹੋਣੀ ਸੀ। ਦੀਪ ਦਾ ਵੱਡਾ ਮਾਮਾ ਵੀ ਕੁਝ ਦਿਨਾਂ ਲਈ ਯੂਨੀਵਰਸਿਟੀ ਤੋਂ ਪਿੰਡ ਆ ਗਿਆ ਸੀ। ਉਸ ਦੀ BSc ਪੂਰੀ ਹੋ ਗਈ ਸੀ। ਅਜੇ ਅਗਲੀ ਕਲਾਸ 'ਚ ਦਾਖਲਾ ਲੈਣ ਲਈ ਟਾਈਮ ਸੀ। ਦੀਪ ਨੂੰ ਇਸ ਤਰ੍ਹਾਂ ਪੜ੍ਹਦੇ ਵੇਖ ਉਹ ਬਹੁਤ ਖੁਸ਼ ਹੋਇਆ। ਪੇਪਰ ਦਾ ਪਹਿਲਾ ਦਿਨ ਸੀ। ਦੀਪ ਦਾ ਪੇਪਰ ਸ਼ਾਮ ਵਾਲੀ ਸ਼ਿਫਟ 'ਚ ਸੀ। ਜਦੋਂ ਦੀਪ ਘਰੋਂ ਪੇਪਰ ਦੇਣ ਜਾਣ ਲੱਗਾ ਤਾਂ ਦੀਪ ਦੀ ਨਾਨੀ ਨੇ ਉਸ ਦਾ ਦਹੀਂ ਸ਼ੱਕਰ ਨਾਲ ਮੂੰਹ ਮਿੱਠਾ ਕਰਵਾਇਆ ਤੇ ਪਿਆਰ ਕਰਕੇ ਅਸੀਸਾਂ ਦਿੱਤੀਆਂ। ਉਧਰ ਰਾਜੀ ਨੂੰ ਦੀਪ ਦੇ ਮਿਲਣ ਦੀ ਖੁਸ਼ੀ ਸੀ। ਉਸਨੇ ਕਈ ਚਿੱਠੀਆਂ ਲਿਖ ਲਈਆਂ ਸਨ ਜੋ ਉਸਨੇ ਦੀਪ ਨੂੰ ਫੜਾਉਣੀਆਂ ਸਨ। ਉਸ ਜ਼ਮਾਨੇ ਇੱਕ ਇੱਕ ਸਬਜੈਕਟ ਦੇ ਦੋ ਦੋ ਪੇਪਰ ਹੁੰਦੇ ਸਨ। ਦੀਪ ਦੇ ਸਕੂਲ ਦਾ ਮਾਸਟਰ ਵੀ ਉਸ ਸਕੂਲ ਵਿੱਚ ਆ ਗਿਆ ਸੀ ਤਾਂ ਜੋ ਬੱਚਿਆਂ ਨੂੰ ਪੇਪਰਾਂ 'ਚ ਬੈਠਣ ਦੀ ਕੋਈ ਤਕਲੀਫ ਨਾ ਆਵੇ। ਦੀਪ ਨੂੰ ਵੇਖ ਕੇ ਰਾਜੀ ਖੁਸ਼ ਹੋ ਗਈ। ਉਸਨੇ ਕਿਸੇ ਤਰੀਕੇ ਆਪਣੀਆਂ ਚਿੱਠੀਆਂ ਦੀਪ ਨੂੰ ਫੜਾਈਆਂ। ਦੀਪ ਦਾ ਪੇਪਰ ਵਧੀਆ ਹੋ ਗਿਆ। ਘਰ ਜਾ ਕੇ ਉਸਨੇ ਧੰਨਵਾਦ ਜੀ। ਬਾਕੀ ਕੱਲ੍ਹ ਦੇ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।